ਅਮੈਦੀ ਜਿਹੜਾ ਪਾਮੀਆਂ ਖੁਰ ਪਾਮੀਆਂ ਕਲਾ ਦੇ ਵਿੱਚ ਬਣਿਆ ਨੈਸ਼ਨਲ ਕਲੋਨੀ ਦੇ ਵਿੱਚ ਅਤੇ ਹਰ ਮੰਗਲਵਾਰ ਨੂੰ ਚੌਂਕੀ ਕੀਤੀ ਜਾਂਦੀ ਹੈ ਜਿਦੇ ਵਿੱਚ ਲੰਗਰ ਦੀ ਸੇਵਾ ਹੁੰਦੀ ਹੈ ਗੁੰਗਾਨ ਕੀਤਾ ਜਾਂਦਾ ਬਲਾਈ ਦਾ ਤੇ ਜਲ ਦਾ ਜਿਹੜਾ ਮਹਿੰਦੀਪੁਰ ਜਲ ਦਾ ਛਿੱਟਾ ਸੰਗਤ ਲੈਣ ਵਾਸਤੇ ਆਉਂਦੀ ਹੈ। ਇਹਦੇ ਬਾਰੇ ਇਹ ਹੈ ਕਿ ਬਲਾਈ ਮਹਾਰਾਜ ਦੀ 19 ਸਾਲ ਹੋ ਗਈ ਕਿਰਪਾ ਹੋਈ। ਇਹ ਸਾਨੂੰ ਇਹ ਗਿਆਨ ਮਿਲਿਆ ਬਾਲਾ ਜੀ ਦੇ ਚਰਨਾਂ ਚੋਂ ਮਹਿੰਦੀਪੁਰ ਧਾਮ ਚੋਂ ਇਹ ਸਭ ਦੀ ਸੇਵਾ ਕਰੋ ਸਾਧ ਸੰਗਤ ਦੀ ਗਰੀਬ ਬੱਚੇ ਦੀ ਸੇਵਾ ਕਰੋ ਜਿਹੜਾ ਕੋਈ ਭੁੱਖਾ ਉਹਨੂੰ ਰੋਟੀ ਖਵਾਓ ਜਿਹੜਾ ਕੋਈ ਦੁਖੀ ਸੁਖੀ ਬੰਦਾ ਆਂਦਾ ਉਹਨੂੰ ਜਲਦੀ ਚਿੱਟੇ ਮਿਲਦੇ ਆ ਤੇ ਉਹਦੀ ਜਿਹੜੀ ਤਕਲੀਫ ਆ ਉਹ ਦੂਰ ਹੁੰਦੀ ਆ ਬਿਮਾਰੀ ਇਹੀ ਸਾਡਾ ਕਹਿਣਾ ਕਿ ਮਹਿੰਦੀਪੁਰ ਧਾਮ ਜਿਹੜਾ ਬੰਦਾ ਜਾਂਦਾ ਉਹਨੂੰ ਕੋਈ ਵੀ ਦੁੱਖ ਅਗਸ਼ਟ ਸਭ ਦਾ ਨਿਵਾਰਨ ਹੁੰਦਾ ਹਾਲ ਹੋ ਗਏ 2 ਸਾਲ 2 ਸਾਲ 16 ਅਪ੍ਰੈਲ ਨੂੰ 2 ਸਾਲ ਹੋ ਗਏ ਤੀਸਰਾ ਸਾਲ ਸ਼ੁਰੂ ਹੋ ਗਿਆ ਤੇ ਨਾਲ ਹੁਣ 400 ਗਜ ਦੇ ਵਿੱਚ ਆਰਾਮ ਸ਼ਰਧਾ ਬਣਨ ਲੱਗਿਆ ਜੀ ਉਹ ਵੀ ਜਗਾ ਉਹਨਾਂ ਨੇ ਭੂਮੀ ਦਾਣ ਕੀਤੀ ਆ ਘਵਾਨੇ ਵਾਲੇ ਪੀਤਾ ਜੀ ਅਨਸਰਾਜ ਦਾ ਨਾਲ ਆਰਾਮ ਸ਼ਰਧਾ ਬਣਨ ਲੱਗਿਆ ਰਿਹਾ ਇਹ ਵੀ ਬਾਲਾ ਜੀ ਦੀ ਬੜੀਆ ਪਾਰਕਰ ਪੈ ਧਰਤੀ ਤੇ ਇਹੀ ਕਹਿਣਾ ਵੀ ਸਾਧ ਸੰਗਤ ਮੰਗਲਵਾਰ ਨੂੰ ਆਵੇ ਤੇ ਬਾਲਾ ਜੀ ਦੇ ਦਰਸ਼ਨ ਕਰਨ ਤੇ ਭੰਡਾਰਾ ਛਕਣ ਤੇ ਜਲਦੇ ਛਿੱਟੇ ਲੈਣ ਦੇਖੋ ਮੈਂ ਤੁਹਾਨੂੰ ਇੱਕ ਹੋਰ ਚੁਨੀਆ ਦੇ ਦੇਣਾ ਚਾਹਨਾ ਸਾਡੇ ਜਿਹੜੇ ਬਾਬਾ ਹੀ ਹੈਗੇ ਨੇ ਤੇਜਪਾਲ ਸਿੰਘ ਜੀ ਹਰ ਮਹੀਨੇ ਮਹਿੰਦੀਪੁਰ ਬਾਲਾ ਜੀ ਯਾਤਰਾ ਲੈ ਕੇ ਜਾਂਦੇ ਨੇ ਜਿਹੜਾ ਵੀ ਸਾਥ ਸੰਗਤ ਨਾਲ ਜਾਣਾ ਹੋਵੇ ਦਰਸ਼ਨ ਕਰਨਾ ਹੋ ਉਹ ਵੀ ਕਰ ਸਕਦਾ ਬਾਕੀ ਮਹਿੰਦੀਪੁਰ ਬਾਲੇ ਬਾਲਾ ਜੀ ਦੇ ਬਾਰੇ ਤਾਂ ساری ਦੁਨੀਆ ਨੂੰ ਹੀ ਪਤਾ ਆਪਣਾ ਨਿਕਲ ਜਾ ਸਰ ਕੀ ਕਹਿਣਾ ਚਾਹੁੰਗੇ ਇਸ ਨੂੰ ਬਾਲਾ ਜੀ ਮਹਾਰਾਜ ਜੀ ਦੀ ਚੌਥੀ ਵਾਲੀ ਜੇ ਇਹ ਮਹਿੰਦੀਪੁਰ ਤਾਂ ਮੈਂ ਜੀ ਜਿਹੜਾ ਪਾਮੀਆਂ ਖੁਰ ਪਾਮੀਆਂ ਚਲਾ ਦੇ ਵਿੱਚ ਬਣਿਆ ਨੈਸ਼ਨਲ ਕਲੋਨੀ ਦੇ ਵਿੱਚ ਅਤੇ ਹਰ ਮੰਗਲਵਾਰ ਨੂੰ ਚੌਂਕੀ ਕੀਤੀ ਜਾਂਦੀ ਹੈ ਜਿਦੇ ਵਿੱਚ ਲੰਗਰ ਦੀ ਸੇਵਾ ਹੁੰਦੀ ਹੈ ਗੁਨਗਾਨ ਕੀਤਾ ਜਾਂਦਾ ਬਾਲਾਈ ਦਾ ਤੇ ਜਲ ਦਾ ਜਿਹੜਾ ਮਹਿੰਦੀਪੁਰ ਜਲਦਾ ਚਿੱਟਾ ਸੰਗਤ ਲੈਣ ਵਾਸਤੇ ਆਂਦੀ ਹੈ ਸਰ ਕਿਸ ਤਰ੍ਹਾਂ ਭਗਤਾਂ ਦਾ ਕਿੰਨਾ ਗਰੂਰ ਰਹਿੰਦਾ ਇਸ ਇਲਾਕੇ ਦੇ ਵਿੱਚ ਮੰਦਰ ਬਹੁਤ ਵਧੀਆ ਰੋਸ਼ ਰਹਿੰਦਾ ਜੀ ਰੋਜ਼ ਨਵੇਂ-ਨਵੇਂ ਭਗਤ ਜੁੜਦੇ ਆ ਜਿਹੜੇ ਪੁਰਾਣੇ ਬਾਬਾਈ ਦੇ ਨਾਲ ਤੇਜਪਾਲ ਸਿੰਘਾ ਜੀ ਨਾਲ ਅੱਜ ਐਨੇ ਸਾਲਾਂ ਤੋਂ ਜੁੜੇ ਹੋਏ ਆ ਉਹ ਸਾਰਾ ਪਰਿਵਾਰ ਅੱਜ ਤੱਕ ਨਾਲ ਜੁੜਿਆ ਹੋਇਆ ਉਹਨਾਂ ਦੇ ਕਰਤ ਬਾਲਾ ਜੀ ਦੀ ਕਿਰਪਾ ਨਾਲ ਅੱਜ ਇੱਥੇ ਨਾ ਵੱਡਾ ਮੰਦਿਰ ਤਿਆਰ ਕਰ। ਇਸ ਤਰ੍ਹਾਂ ਲੱਗਦਾ ਕਿ ਲੋਕ ਬੱਸਾਂ ਦੇ ਵਿੱਚ ਦੂਰ ਦੂਰ ਸਫ਼ਰ ਕਰੇ ਜਾਂਦੇ ਨੇ ਸ਼੍ਰੀ ਮਹਿੰਦੀਪੁਰ ਬਾਲਾ ਜੀ ਜਾਂਦੇ ਨੇ ਲੇਕਿਨ ਅੱਜ ਬਿਲਕੁਲ ਸਾक्षात ਬਾਲਾ ਜੀ ਮਹਾਰਾਜ ਵੀ ਦੇਖੋ ਮੈਂ ਤੁਹਾਨੂੰ ਇੱਕ ਹੋਰ ਤਨਿਆ ਦੇਣਾ ਚਾਹੁੰਦਾ ਸਾਡੇ ਜਿਹੜੇ ਬਾਬਾ ਹੀ ਹੈਗੇ ਨੇ ਕੇਵਲ ਸਿੰਘ ਲਾ ਜੀ ਹਰ ਮਹੀਨੇ ਮਹਿੰਦੀਪੁਰ ਬਾਲਾ ਜੀ ਯਾਤਰਾ ਲੈ ਕੇ ਜਾਂਦੇ ਨੇ ਜਿਹੜਾ ਵੀ ਸਾਧ ਸੰਗਤ ਨਾਲ ਜਾਣਾ ਹੋਵੇ ਦਰਸ਼ਨ ਕਰਨਾ ਹੋ ਉਹ ਵੀ ਕਰ ਸਕਦਾ ਬਾਕੀ ਮਹਿੰਦੀਪੁਰ ਬਾਲੇ ਬਾਲਾ ਜੀ ਦੇ ਬਾਰੇ ਤਾਂ ساری ਦੁਨੀਆ ਨੂੰ ਹੀ ਪਤਾ ਕਿ ਉੱਥੇ ਜਿਹੜਾ ਵੀ ਜਾਂਦਾ ਦੁੱਖ ਤੋਂ ਕੋਈ ਵੀ ਲੈ ਕੇ ਜਾਂਦਾ ਹਰ ਚੀਜ਼ ਜੇ ਜੇ ਪੂਰੀ ਹੁੰਦੀ ਠੀਕ ਹੈ ਸਰ ਕੀ ਨਾਮ ਹੈ ਜੀ ਆਪਣਾ ਤੇਜਪਾਲ ਸਿੰਘ 라 ਜੀ ਕੀ ਕਹਿਣਾ ਚਾਹੁੰਦੇ ਹੋ ਹਾਂ ਜੀ ਬਾਲਾ ਜੀ ਮਹਾਰਾਜ ਜੀ ਦੀ ਜਿਹੜੀ ਜਨਤੀ ਬਣਾਈ ਜਾ ਰਹੀ ਹੈ ਕੀ ਕਹਿਣਾ ਚਾਹੁੰਦੇ ਹੋ ਬਾਰੇ ਅਜ ਦੇ ਬਾਰੇ ਇਹ ਹੀ ਹੈ ਕਿ ਬਾਲਾ ਜੀ ਮਹਾਰਾਜ ਦੇ 19 ਸਾਲ ਹੋ ਗਏ ਕਿਰਪਾ ਹੋਈ ਇਹ ਸਾਨੂੰ ਇਹ ਗਿਆਨ ਮਿਲਿਆ ਬਾਲਾ ਜੀ ਦੇ ਚਰਨਾਂ ਚੋਂ ਮਹਿੰਦੀਪੁਰ ਧਾਮ ਚੋਂ ਇਹ ਸਭ ਦੀ ਸੇਵਾ ਕਰੋ ਸਾਧ ਸੰਗਤ ਦੀ ਗਰੀਬ ਬੱਚਿਆਂ ਦੀ ਸੇਵਾ ਕਰੋ ਜਿਹੜਾ ਕੋਈ ਭੁੱਖਾ ਉਹਨੂੰ ਰੋਟੀ ਖਵਾਓ ਭੰਡਾਰਾ ਲਗਾ ਕੇ ਹਰ ਮੰਗਲਵਾਰ ਭੰਡਾਰਾ ਲੱਗਦਾ ਇਹ ਜਗ੍ਹਾ ਕੀ ਵੀ ਬਾਲਾ ਜੀ ਨੂੰ ਕਿਸੇ ਨੇ ਦਾਨ ਦਿੱਤੀ ਆ ਆਏ ਤੇ ਨੈਸ਼ਨਲ ਕਲੋਨੀ ਪਲਾਟ ਨੰਬਰ 11102 ਨੀਰ ਦਸ਼ਨ ਅਕੈਡਮੀ ਦੇ ਵਿੱਚ ਮੰਦਰ ਬਣਿਆ ਹੈ 2 ਸਾਲ ਪਹਿਲਾਂ 16 April 2021 ਨੂੰ ਇਹਦਾ ਮਹੁਰਤ ਹੋਇਆ ਸੀ ਇਸ ਕਰਕੇ ਅਸੀਂ ਇਹੀ ਨਵੇਦਨ ਕਰਦੇ ਆ ਕਿ ਹਰ ਮੰਗਲਵਾਰ ਭੰਡਾਰਾ ਲੱਗਦਾ ਬਾਲਾ ਜੀ ਦੇ ਅਸ਼ੀਰਵਾਦ ਨਾਲ ਸਾਰੇ ਦੇ ਸੰਗਤ ਦੇ ਸਹਿਯੋਗ ਨਾਲ ਇਹ ਬਾਲਾ ਜੀ ਦੇ ਮਹਿੰਦੀਪੁਰੋਂ ਜਲ ਦੇ ਛਿੱਟੇ ਆਉਂਦੇ ਨੇ ਜਿਹੜਾ ਕੋਈ ਦੁਖੀ ਸੁਖੀ ਬੰਦਾ ਆਂਦਾ ਉਹਨੂੰ ਜਲ ਦੇ ਛਿੱਟੇ ਮਿਲਦੇ ਆ ਤੇ ਉਹਦੀ ਜਿਹੜੀ ਤਕਲੀਫ ਆ ਉਹ ਦੂਰ ਹੁੰਦੀ ਆ ਬਿਮਾਰੀ ਇਹੀ ਸਾਡਾ ਕਹਿਣਾ ਕਿ ਮਹਿੰਦੀਪੁਰ ਤਾਮ ਜਿਹੜਾ ਬੰਦਾ ਜਾਂਦਾ ਉਹਨੂੰ ਕੋਈ ਵੀ ਦੁੱਖ ਗੰਸ਼ਟ ਸਭ ਦਾ ਨਿਵ ਉਹਤ ਬ੍ਰੇਤ ਵਿਸਾਜ ਅਗਨੀ ਬੇਤਾਲ ਸਾਹਿਬ ਉਥੇ ਨਿਕਲਦੇ ਨੇ ਤੇ ਹਰ ਤਰ੍ਹਾਂ ਦੀ ਤੰਦਰੁਸਤੀ ਮਿਲਦੀ ਆ ਜਿੱਥੇ ਆ ਬੋਲੋ ਬੋਡੀ ਵਾਲੇ ਹੱਥ ਘੜੇ ਕਰ ਦਿੰਦੇ ਆ ਜਿਹੜਾ ਮਹਿੰਦੀਪੁਰ ਧਾਮ ਦੇ ਜਲ ਦੇ ਛਿੱਟੇ ਲੈਂਦਾ ਉਹਦੇ ਅਪਾਰ ਕਿਰਪਾ ਹੁੰਦੀ ਆ ਇਹੀ ਸਾਡਾ ਕਹਿਣਾ ਅੱਜ ਬਾਲਾ ਜੀ ਦਾ ਜਨਮ ਦਿਨ ਆ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਆ ਕਿੰਨੀ ਧਰ ਹੋ ਗਿਆ ਇਸ ਇਲਾਕੇ ਦੇ ਵਿੱਚ ਸਮੁੰਦਰ ਬਣਾਏ ਨੂੰ ਤੇ 2 ਸਾਲ ਹੋ ਗਏ 2 ਸਾਲ 2 ਸਾਲ 16 ਅਪ੍ਰੈਲ ਨੂੰ 2 ਸਾਲ ਹੋ ਗਏ ਤੀਸਰਾ ਸਾਲ ਸ਼ੁਰੂ ਹੋ ਗਿਆ ਤੇ ਨਾਲ ਹੁਣ 400 ਗਾਜ ਦੇ ਵਿੱਚ ਆ ਰਾਮ ਸ਼ਰਧਾ ਬਣਾਣ ਲੱਗਿਆ ਜੀ ਉਹ ਵੀ ਜਗਾ ਉਹਨਾਂ ਨੇ ਭੂਮੀਦਾਨ ਕੀਤੀ ਆ ਘਹਾਣੇ ਵਾਲੇ ਪੀਤਾ ਜੀ ਅਨਸਰਾਜ ਦਾ ਨਾਲ ਰਾਮ ਸ਼ਰਧਾ ਬਣਨ ਜਾ ਰਹੇ ਆ ਇਹ ਵੀ ਬਾਲਾ ਜੀ ਦੀ ਬੜੀ ਆਪਾਰ ਕਰਪਾਏ ਧਰਤੀ ਤੇ ਇਹੀ ਕਹਿਣਾ ਵੀ ਸਾਧ ਸੰਗਤ ਮੰਗਲਵਾਰ ਤੋਂ ਆਵੇ ਤੇ ਬਾਲਾ ਜੀ ਦੇ ਦਰਸ਼ਨ ਕਰਨ ਤੇ ਭੰਡਾਰਾ ਛਕਣ ਤੇ ਜਲਦੇ ਛਿੱਟੇ ਲੈਣ ਸੋਖਸ਼ਾਨ ਦੀ ਆਪਣੀ ਤੰਦਰੁਸਤੀ ਪਰਿਵਾਰ ਨੂੰ ਪ੍ਰਦਾਨ ਹੋ ਰਹੀ ਦੀਆਂ